ਇਹ ਛੋਟ ਪਿਆ ਵਜੇ।
ਹੂੰ।
ਇੱਕ ਫੋਟੋ ਵੀ ਕਰ ਲੂੰਗਾ।
ਸੋ ਇਹ ਤਸਵੀਰਾਂ ਬਿਲਕੁਲ ਉਸ ਘਰ ਦੀਆਂ ਨੇ ਜਿੱਥੇ ਘਰ ਦੇ ਬਾਹਰ ਇਹ ਘਟਨਾ ਵਾਪਰੀ ਆ ਔਰ ਇਸ ਘਰ ਦੀ ਜਿਹੜੀ ਗ੍ਰਿਲ ਨੂੰ ਟੱਪ ਕੇ ਜਿਹੜੇ ਹਮਲਾਵਰ ਨੇ ਉਹ ਅੰਦਰ ਦਾਖਲ ਹੋਏ ਨੇ ਔਰ ਉਸ ਤੋਂ ਬਾਅਦ ਜਿਹੜਾ ਕਿ ਮੁਕਾਬਲਾ ਸ਼ੁਰੂ ਹੋ ਗਿਆ। ਔਰ ਦੱਸਿਆ ਇਹ ਵੀ ਜਾ ਰਿਹਾ ਕਿ ਸੀਸੀਟੀਵੀ।
ਹਾਂਜੀ ਹਾਂਜੀ ਹਾਂਜੀ, ਖਲੋ ਜਾ ਲੱਗੇ।
ਇਹ ਇਹਨਾਂ ਨੇ ਪਹਿਲੇ ਇਹ ਤੋੜਨ ਦੀ ਕਰਕੇ ਇੱਥੋਂ ਨਿਕਲੇ ਨੇ। ਇਹ ਜਿਹੜਾ ਸੋਫਾ ਪਰੇ ਕੀਤਾ, ਫਿਰ ਅੰਦਰ ਗਏ ਆ। ਇਹ ਸੋਫਾ ਦੋ ਸੀਟਾਂ ਵਾਲਾ ਸੋਫਾ ਜਿਹੜਾ ਇਹਨਾਂ ਨੇ ਇਹ ਘਰੀਟ ਕੇ ਅੰਦਰ ਨੂੰ ਕੀਤਾ।
ਕੋਈ ਵੀ
ਨਹੀਂ ਤੇ ਕਿਹੜੀ ਵਾਰ ਤੋਂ ਅੱਜ ਤੱਕ ਅੱਜ ਤੱਕ ਸਾਰੇ ਸਫਰ
ਨਹੀਂ ਨਹੀਂ, ਤੁਹਾਨੂੰ ਜਿਹਦੀ ਤੁਸੀਂ ਉਪਾਸਨਾ ਕਰਦੇ ਹੋ ਨਾ, ਪੂਜਾ, ਇਹ ਤੁਹਾਡੇ ਨਾਲ ਤੁਰ ਪਿਆ ਉਸੇ
ਸਾਡੀ ਫੋਟੋ।
ਅਨੂ ਨੂੰ ਮੈਂ ਅ, ਅਨੂ ਨੂੰ ਪਤਾ ਲੱਗਾ, ਮੈਂ ਕਿਹਾ ਖੁਸ਼ੀ ਆਵਾਜ਼ ਦੇ ਅਨੂ ਉਹਨਾਂ ਨੂੰ। ਉਹ ਗਈ ਕੋਠੇ, ਉਹਨਾਂ ਨੇ ਅਨੂ ਉਹਨਾਂ ਨੂੰ ਆਵਾਜ਼ ਦਿੱਤੀ। ਅਨੂ ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਵਾਲੇ ਕਹਿੰਦੇ ਤੁਹਾਨੂੰ ਕੀ ਇਤਰਾਜ਼ ਆ, ਗੁਆਂਢੀਆਂ ਦੇ ਘਰ ਚ ਉਹ ਹੁੰਦਾ ਪਿਆ ਕੁਝ।
ਗੁਆਂਢੀਆਂ ਘਰ ਹੋਣੇ, ਤੁਹਾਨੂੰ ਪੁਲਿਸ ਵਾਲੇ ਕਹਿੰਦੇ?
ਹਾਂ, ਇਹ ਜੇ ਅੱਜ ਕੱਲ ਪੁਲਿਸ।
ਕਿਹੜਾ ਪੁਲਿਸ ਵਾਲਾ ਸੀ ਲਾਗੇ?
ਇਹ ਨਹੀਂ ਪਤਾ ਕਿਹੜਾ
ਐ ਨਹੀਂ ਪਤਾ, ਸੌ ਨੰਬਰ ਤੇ ਸਾ- ਅਸੀਂ ਆਪਣਾ ਨੰਬਰ ਉੱਥੇ ਦੱਸਾਂਗੇ ਤਾਂ ਪਤਾ ਉਹਨਾਂ ਨੇ ਉਹ ਹਰ ਕਿਤੇ ਬਾਰੀਆਂ।
ਇੱਥੇ ਹੀ? ਐਕਟਿਵਾ 'ਚ ਲਿਆਓ।
ਮਗਰ ਮਗਰ ਭੱਜੇ।
ਇਹ ਕਰ ਲਿਆ, ਹੋ ਗਿਆ।
ਇਹ ਸਭ ਹੋ ਗਏ ਮੇਰੇ ਮੇਰੀ ਨਾ ਭਰਾਵਾ।
ਹਾਂ, ਧੁੰਦ ਬੜੀ ਸੀ ਰਾਤੀ।
ਅਨਆਇਡੈਂਟੀਫਾਈਡ, ਅਨਆਇਡੈਂਟੀਫਾਈਡ।
ਫਿਰ ਰਾਤੀ ਡੇਢ ਵਜੇ ਭੂਆ ਜੀ ਦਾ ਫੋਨ ਆਇਆ ਕਿ ਸਾਡੇ ਘਰ ਬੰਦੇ ਪੈ ਗਏ ਆ, ਤੇ ਉਸ ਵੇਲੇ ਟਾਈਮ ਵੇਸਟ ਨਹੀਂ ਕੀਤਾ ਤੇ ਆਪਾਂ, ਮੈਂ ਤੇ ਵੱਡੇ ਭਾਜੀ ਆਪਾਂ ਆ ਗਏ ਆ। ਤੇ ਉਦੋਂ ਬੰਦੇ ਅੰਦਰ ਹੀ ਸੀਗੇ। ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ, ਅਸੀਂ ਵੀ ਫਾਇਰ ਕੀਤੇ। ਦੋ ਬੰਦੇ ਪਹਿਲਾਂ ਭੱਜ ਗਏ, ਉਸ ਤੋਂ ਬਾਅਦ ਉਹ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ, ਉਹਨਾਂ ਨਾਲ ਵੀ ਸਾਡਾ ਮੁਕਾਬਲਾ ਹੋਇਆ ਵਾ।
ਅੱਛਾ।
ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ, ਫਿਰ ਇੱਕ ਬੰਦਾ ਹੋਰ ਨਿਕਲਿਆ, ਬਾਅਦ ਵਿੱਚ ਭੱਜ ਗਿਆ। ਔਰ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਏ ਆ ਤੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰਤੇ। ਫਿਰ ਅਸੀਂ ਵੀ ਅੰਦਰੋਂ ਫਾਇਰ ਕੀਤੇ, ਜਿਹਦੇ ਕਰਕੇ ਉਹ ਭੱਜ ਗਏ। ਪਰ ਮੈਂ ਇੱਕ ਮੈਸੇਜ ਜ਼ਰੂਰ ਦੇਣਾ ਚਾਹਾਂਗਾ ਕਿ ਮੈਂ ਛੱਡਣੇ ਹੈ ਨਹੀਂ ਭਾਜੀ, ਕਿਸੇ ਵੀ ਕੀਮਤ ਤੇ ਨਹੀਂ ਛੱਡਾਂਗੇ, ਜਿੱਥੇ ਮਰਜ਼ੀ ਭੱਜ ਲੈਣ ਭਾਜੀ।
ਭਾਈ, ਇਹ ਦੱਸੋ ਮੈਨੂੰ ਕਿ ਇਹ ਕੋਈ ਨੁਕਸਾਨ ਕਰਕੇ ਲੁੱਟ ਕੇ ਵੀ ਆ ਕੇ ਸਮਾਨ?
ਹਾਂਜੀ, ਭੂਆ ਜੀ ਦਾ ਸਾਰਾ ਸੋਨਾ ਲੈ ਗਏ ਜੀ।
ਇੰਜਰਡ ਵੀ ਹੋਇਆ ਕੋਈ ਆਪਣੇ ਘਰ?
ਹਾਂਜੀ, ਸੱਟਾਂ ਸਾਡੇ ਵੀ ਲੱਗੀਆਂ, ਉਹਨਾਂ ਦੇ ਵੀ ਲੱਗੀਆਂ ਹੋਣਗੀਆਂ।
ਤੁਹਾਡੇ ਕਿੰਨੇ ਕੁ ਲੱਗੀਆਂ?
ਵੱਡੇ ਭਾਈ ਦੇ ਲੱਗੀਆਂ, ਫੁੱਫੜ ਜੀ ਦੇ ਲੱਗੀਆਂ, ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਡਾਂਗਾਂ ਮਾਰੀਆਂ।
ਕਿੱਥੇ ਕਿੱਥੇ ਹੋਇਆ?
ਹਾਂਜੀ।
ਹਸਪਤਾਲ ਕਿੱਥੇ ਨੇ?
ਹਾਂਜੀ, ਹਸਪੀਟਲ ਐਡਮਿਟ ਆ।
ਤੇ ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਨੂੰ ਅਸੀਂ ਜਦੋਂ ਅਸੀਂ ਆ ਰਹੇ ਸੀਗੇ ਉਦੋਂ ਫੋਨ ਕਰਤਾ ਸੀਗਾ, ਪਰ ਪੁਲਿਸ ਨੇ ਦੋ ਮਿੰਟ ਵਿੱਚ ਐਕਸ਼ਨ ਲਿਆ, ਪੁਲਿਸ ਵੀ ਆ ਗਈ ਉਸ ਵੇਲੇ।
ਤੇ ਕਿੱਥੇ ਰਹਿਣ ਵਾਲੇ ਹੋ ਤੇ ਕੀ ਗੱਲਬਾਤ ਹੋਈ?
ਮੈਂ ਕਾਹਨੂੰਵਾਨ ਰੋਡ ਤੋਂ ਰਹਿਣ ਵਾਲੀ ਹਾਂ, ਮੇਰਾ ਨਾਮ ਪ੍ਰਵੀਨ ਲਤਾ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇੱਦਾਂ ਕਿ ਰਾਤੀ ਮੈਂ ਇੱਕ ਵੱਜ ਕੇ ਅ, ਸਵਾ ਕੁ ਇੱਕ ਵਜੇ ਬਾਹਰ ਖੜਾਕ ਜਿਹਾ ਹੋਇਆ ਤੇ ਮੈਂ ਬਾਹਰ ਇਸ ਤਰ੍ਹਾਂ ਨਾ ਆਪਣੇ ਕਰਟਨ 'ਚੋਂ ਦੇਖਿਆ, ਚਾਰ ਆਦਮੀ ਸਾਡੇ ਬਾਹਰ ਵਿਹੜੇ 'ਚ ਹੀ ਬੈਠੇ ਸੀ। ਉਹਨਾਂ ਕੋਲ ਐਡੀਆਂ ਐਡੀਆਂ ਵੱਡੀਆਂ ਡਾਂਗਾਂ ਡੂੰਗਾਂ ਸੀਗੀਆਂ। ਉਸ ਤੋਂ ਬਾਅਦ ਮੈਂ ਫੋਨ ਫੜ ਕੇ ਤੇ ਆਪਣੇ ਭਤੀਜੇ ਨੂੰ ਫੋਨ ਕਰਤਾ। ਮੈਂ ਕਿਹਾ, ਮਨੀਸ਼, ਸਾਡੇ ਘਰ ਨਾ ਕੋਈ ਬੰਦੇ ਆ ਗਏ ਆ ਬਾਹਰ ਤੇ ਤੁਸੀਂ ਪੁੱਤਰ ਆ ਜਾਓ। ਉਨੀ ਦੇਰ ਨੂੰ ਇਹ ਵੀ ਉੱਠ ਗਏ। ਇਹਨਾਂ ਨੇ ਆਪਣਾ ਜਿਹੜਾ ਸੀ ਵੈਪਨ ਉਹ ਫੜ ਲਿਆ। ਉਹਨਾਂ ਨੇ ਜਿਹੜਾ ਸੀ ਸਾਡੀ ਗਰਿੱਲ ਕੱਟ ਕੇ ਬਾਹਰੋਂ, ਉਹਦੇ ਤੋਂ ਹੀ ਖੜਾਕ ਤੋਂ ਮੈਨੂੰ ਪਤਾ ਲੱਗਾ ਨਾ ਕਿ ਬਾਹਰ ਕੋਈ ਹੈਗਾ। ਗਰਿੱਲ ਉਹਨਾਂ ਨੇ ਜਿਸ ਵੇਲੇ ਮੈਂ ਫੋਨ ਕੀਤਾ, ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਤਾਂ ਫੋਨ ਕਰਨ ਲੱਗ ਗਈ ਸਭ ਨੂੰ। ਉਹ ਅੰਦਰ ਆ ਗਏ। ਉਹਨਾਂ ਨੇ ਸਾਨੂੰ ਇੱਕਦਮ ਘੇਰਾ ਪਾ ਲਿਆ। ਸਾਡੀ ਕੰਮ ਵਾਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖੁਲ੍ਹਾ, ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਸਾਡਾ ਜਿਹੜਾ ਸੀ ਕੁੰਡੀਆਂ ਤੋੜ ਕੇ ਅੰਦਰ ਆ ਗਏ ਤੇ ਸਾਰਾ ਕੁਛ ਮਤਲਬ ਜ- ਮੇਰੀ ਜੁਐਲਰੀ ਜਿੰਨੀ ਵੀ ਮੈਂ ਪਾਈ ਹੋਈ ਸੀ ਲੈ ਗਏ। ਇਹਨਾਂ ਦੇ ਵੀ ਸਿਰ 'ਚ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ। ਉਹਨਾਂ ਕੋਲ ਅੱਠਾਂ ਨੌਆਂ ਕੋਲ ਜੋ ਵੀ ਸੀਗਾ, ਵੱਡੀਆਂ ਵੱਡੀਆਂ ਡਾਂਗਾਂ ਡੂੰਗਾਂ ਸੀਗੀਆਂ। ਇੱਕ ਨੇ ਤਾਂ ਕੈਂਚੀ ਸ਼ਾਇਦ ਮਾਰੀ ਹੈ। ਉਹਨਾਂ ਕੋਲ ਹਥੌੜੀਆਂ ਵੀ ਸੀ, ਰੇਤੀਆਂ ਵੀ ਸੀ, ਉਹ ਕੀ ਕਹਿੰਦੇ ਛੈਣੀਆਂ ਛੂਣੀਆਂ, ਸਾਰਾ ਸਮਾਨ ਸੀ।
ਕਿੰਨੇ ਵਜੇ ਦੀ ਘਟਨਾ ਰਾਤ?
ਇਹ ਹੈਗੀ ਬੇਟੇ ਸਵਾ ਕੁ ਇੱਕ ਵਜੇ ਦੀ। ਮੈਂ ਆਪਣੇ ਭਤੀਜੇ ਨੂੰ ਫੋਨ ਜਿਸ ਵੇਲੇ ਕੀਤਾ ਇੱਕ ਵੀਹ ਤੇ।
ਤੁਹਾਡੇ ਹਸਬੰਡ ਦੇ ਨਾਂ ਕਿੱਥੇ ਹੈ ਇਸ ਟਾਈਮ?
ਉਹ ਆਈ ਸੀ ਯੂ ਵਿੱਚ ਹੈ ਇਸ ਵੇਲੇ।
ਕੀ ਨਾਮ ਉਹਨਾਂ ਦਾ?
ਦਿਓਲ ਹਸਪੀਟਲ, ਰਾਮ ਲੁਭਾਇਆ ਵਰਮਾ।
ਰਾਮ ਲਾਲ।
ਪੁਲਿਸ ਨੂੰ ਤੁਸੀਂ ਇਨਫੋਰਮ ਕੀਤਾ ਫਿਰ ਮੌਕੇ ਤੇ?
ਹਾਂਜੀ, ਪੁਲਿਸ ਨੂੰ ਮੇਰੇ ਭਤੀਜੇ ਨੇ ਇਨਫੋਰਮ ਕਰਤਾ ਵੀ ਅਸੀਂ ਉਹਨਾਂ ਦੇ ਘਰ ਚੱਲੇ ਹਾਂ ਤੇ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਕਿ ਸਾਡੀ ਭੂਆ ਦੇ ਘਰ ਇਹ ਮਤਲਬ ਕਿ ਵਾਰਦਾਤ ਹੁੰਦੀ ਪਈ ਹੈ।
ਮੌਕੇ ਤੇ ਪਹੁੰਚੇ ਫਿਰ ਤੁਸੀਂ?
ਪੁਲਿਸ ਥੋੜ੍ਹੀ ਦੇਰ ਬਾਅਦ ਆਈ, ਜਦੋਂ ਉਹਨਾਂ ਦੇ ਦੇਖਿਆ ਵੀ ਉਹ ਉਸ ਵੇਲੇ ਦੌੜ ਗਏ ਸੀ।
ਦੇਖੋ ਜੀ, ਰਾਤ ਮੈਨੂੰ ਕੋਈ ਇੱਕ ਵੱਜ ਕੇ ਉਨੱਤੀ ਤੀਹ ਮਿੰਟ ਦੇ ਉੱਤੇ ਮਨੀਸ਼ ਦਾ ਫੋਨ ਆਇਆ ਵਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਬੰਦੇ ਪੈ ਗਿਆ। ਅਸੀਂ ਵਿਦਨ ਨੌ ਤਿੰਨ ਤੋਂ ਚਾਰ ਮਿੰਟ ਦੇ ਵਿੱਚ ਸਾਡੀ ਫੋਰਸ ਸਾਰੀ ਅਸੀਂ ਉੱਥੇ ਪਹੁੰਚ ਗਏ ਆ ਤੇ ਉਹਨੇ ਚਲੋ ਸਿਰਫ ਤੀਹ ਸਕਿੰਟ ਦਾ ਫਰਕ ਪਿਆ, ਜਿਹੜੇ ਬੰਦੇ ਨਿਕਲ ਗਏ ਸੀਗੇ ਤੇ ਬਹੁਤ ਜਲਦੀ ਬੰਦੇ ਜਿਹੜੇ ਆ ਉਹ ਸਾਡੀ ਗ੍ਰਿਫਤ 'ਚ ਹੋਣਗੇ, ਉਹਨਾਂ ਨੂੰ ਫੜ ਲਵਾਂਗੇ। ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ, ਐਸਐਸਪੀ ਸਾਹਿਬ ਬੜੀਆਂ ਸਖਤ ਹਦਾਇਤਾਂ ਨੇ ਵੀ ਬੰਦੇ ਕਿਸੇ ਤਰ੍ਹਾਂ ਬਖਸ਼ਣੇ ਨਹੀਂ ਆ, ਉਹਨਾਂ ਨੂੰ ਫੜਿਆ ਜਾਵੇ।
ਭਾਜੀ, ਕੋਈ ਨੁਕਸਾਨ ਤਾਂ ਨਹੀਂ ਕਰਕੇ ਗਏ?
ਜੀ, ਉਹਨਾਂ ਦਾ ਥੋੜਾ ਜਿਹਾ ਸਮਾਨ ਦਾ, ਜਿੱਦਾਂ ਸੋਨਾ ਥੋੜਾ ਲੈ ਕੇ ਗਏ ਨੇ ਜੀ, ਜਿੱਦਾਂ ਅਹ, ਇੱਕ ਟੋਪਸ ਆ ਤੇ ਦੋ ਚੈ- ਇੱਕ ਚੈਨ ਆ ਤੇ ਚੂੜੀਆਂ ਨੇ।
ਉਹ ਪੁਲਿਸ ਆਪਣੀ
ਇੱਕ ਉਹਨਾਂ ਦੇ ਸੱਟ ਲਾਈ ਹੈ ਜੀ, ਅਹ, ਵੱਜਿਆ ਸੀ, ਡੰਡਾ ਕੋਈ ਮਾਰਿਆ ਉਹਨਾਂ ਦੇ।
ਕੀ ਲੱਗਦਾ ਕਿਹੜੀ ਮਨਸ਼ਾ ਨਾਲ ਪਏ ਸੀ?
ਉਹ ਲੁੱਟ ਖੋਹ ਦੀ ਨਾਲ ਲਈ ਜੀ।